ਰੂਪਨਗਰ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦੇ ਹੋਏ ਘਰ ਤੋਂ ਸੋਨੇ ਦੀ ਲੁੱਟ ਕਰਨ ਵਾਲੇ ਵਿਅਕਤੀਆਂ ਨੂੰ 11 ਘੰਟੇ ਵਿੱਚ ਗ੍ਰਿਫਤਾਰ ਕਰਕੇ ਸੋਨਾ ਬਰਾਮਦ ਕਰ ਲਿਆ ਗਿਆ। ਇਸ ਸਬੰਧੀ ਜਾਣਕਾਰੀ ਦਿੰਦਿਆਂ ਸੀਨੀਅਰ ਕਪਤਾਨ ਪੁਲਿਸ ਰੂਪਨਗਰ ਸਰਦਾਰ ਗੁਲਨੀਤ ਸਿੰਘ ਖੁਰਾਣਾ ਨੇ ਦੱਸਿਆ ਕਿ 23 ਮਈ ਨੂੰ ਸਵੇਰੇ 11:15 ਤੇ ਪ੍ਰਗਤੀ ਜੈਨ ਪਤਨੀ ਅਕਸ਼ੈ ਜੈਨ ਵਾਸੀ ਰਣਜੀਤ ਐਵਨਿਊ ਰੂਪਨਗਰ ਵਿੱਚ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਤੇਜ਼ਧਾਰ ਹਥਿਆਰ ਨਾਲ ਉਸ ਨੂੰ ਡਰਾ ਧਮਕਾ ਕੇ ਉਸ ਦੇ ਸੋਨੇ ਦੇ ਚਾਰ ਕੰਗਣ ਵਜਨੀ 4 ਤੋਲੇ ਖੋਹ ਕੇ ਲੈ ਜਾਣ ਦੀ ਵਾਰਦਾਤ ਸਾਹਮਣੇ ਆਈ ਸੀ। ਸਰਦਾਰ ਗੁਲਨੀਤ ਸਿੰਘ ਖੁਰਾਣਾ ਨੇ ਦੱਸਿਆ ਕਿ ਇਤਲਾਹ ਮਿਲਣ ਤੇ ਪੁਲਿਸ ਵੱਲੋਂ ਮੁਕੱਦਮਾ ਰਜਿਸਟਰ ਕੀਤਾ ਗਿਆ ਸੀ, ਜੋ ਇਸ ਖੋਹ ਦੀ ਵਾਰਦਾਤ ਨੂੰ ਟਰੇਸ ਕਰਨ ਲਈ ਜ਼ਿਲ੍ਹਾ ਪੁਲਿਸ ਅਤੇ ਸੀਆਈਏ ਦੀਆਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ। ਉਹਨਾਂ ਦੱਸਿਆ ਕਿ ਮੁਕੱਦਮੇ ਦੀ ਤਫ਼ਤੀਸ਼ ਦੌਰਾਨ ਡੀਐਸਪੀ ਰਾਜਪਾਲ ਸਿੰਘ ਗਿੱਲ ਦੀ ਨਿਗਰਾਨੀ ਹੇਠ ਮੁੱਖ ਅਫਸਰ ਥਾਣਾ ਸਿਟੀ ਰੂਪਨਗਰ ਇੰਸਪੈਕਟਰ ਪਵਨ ਕੁਮਾਰ ਦੀ ਅਗਵਾਈ ਹੇਠ ਥਾਣਾ ਸਿਟੀ ਰੂਪਨਗਰ ਪੁਲਿਸ ਅਤੇ ਸੀਆਈਏ ਦੀ ਟੀਮ ਵੱਲੋਂ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਨੂੰ ਖੰਗਾਲ ਕੇ ਅਤੇ ਖੁਫੀਆ ਸੋਰਸ ਕਾਇਮ ਕਰਕੇ ਉਕਤ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਸ਼ੀਆਂ ਨਵਜੋਤ ਸਿੰਘ ਵਾਸੀ ਪਿੰਡ ਫੂਲ ਕਲਾਂ ਥਾਣਾ ਸਦਰ ਰੂਪਨਗਰ, ਸੁਖਵਿੰਦਰ ਸਿੰਘ ਉਰਫ ਦੀਪੂ ਵਾਸੀ ਪਿੰਡ ਆਸਰੋਂ ਥਾਣਾ ਕਾਠਗੜ੍ਹ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਆਕਾਸ਼ਦੀਪ ਸਿੰਘ ਉਰਫ ਪਿੰਟੂ ਵਾਸੀ ਫੂਲ ਕਲਾਂ ਥਾਣਾ ਸਦਰ ਰੂਪਨਗਰ ਜ਼ਿਲ੍ਹਾ ਰੂਪਨਗਰ ਨੂੰ ਗ੍ਰਿਫਤਾਰ ਕੀਤਾ ਗਿਆ। ਐਸਐਸਪੀ ਨੇ ਦੱਸਿਆ ਕਿ ਇਹਨਾਂ ਦੋਸ਼ੀਆਂ ਦੀ ਡੂੰਘਾਈ ਨਾਲ ਪੁੱਛਗਿੱਛ ਕਰਨ ਉੱਤੇ ਇਹ ਗੱਲ ਸਾਹਮਣੇ ਆਈ ਹੈ ਕਿ ਰਵੀ ਕੁਮਾਰ ਵਾਸੀ ਰੈਲ ਮਾਜਰਾ ਅਤੇ ਟੋਨੀ ਵਾਸੀ ਰੈਲ ਮਾਜਰਾ ਸਾਡੇ ਦੋਸਤ ਹਨ, ਜਿਨ੍ਹਾਂ ਨੇ ਸਾਨੂੰ ਕਿਹਾ ਕਿ ਸਾਡੀ ਇੱਕ ਜਾਣਕਾਰ ਸ਼ਿਲਪਾ ਜੈਨ ਪਤਨੀ ਰਾਕੇਸ਼ ਜੈਨ ਦੀ ਦਰਾਣੀ ਦੇ ਸੋਨੇ ਦੇ ਕੰਗਣਾਂ ਖੋਹ ਕਰਨੀ ਹੈ, ਜਿਸ ਤੇ ਰਵੀ ਕੁਮਾਰ ਉਕਤ ਨੇ ਸਾਨੂੰ ਇਸ ਕੰਮ ਨੂੰ ਕਰਨ ਲਈ 1 ਲੱਖ ਰੁਪਏ ਦਾ ਲਾਲਚ ਦਿੱਤਾ, ਜਿਸ ਤੇ ਉਕਤ ਦੋਸ਼ੀਆਂ ਵੱਲੋਂ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਗਿਆ। ਉਹਨਾਂ ਦੱਸਿਆ ਕਿ ਤੱਥਾਂ ਦੇ ਆਧਾਰ ਉੱਤੇ ਮੁਕੱਦਮੇ ਵਿੱਚ ਰਵੀ ਕੁਮਾਰ, ਟੋਨੀ ਵਾਸੀ ਰੈਲ ਮਾਜਰਾ ਅਤੇ ਸਿਲਪਾ ਜੈਨ ਪਤਨੀ ਰਾਕੇਸ਼ ਜੈਨ ਵਾਸੀ ਜੈਨ ਮਹੱਲਾ ਰੂਪਨਗਰ ਨੂੰ ਮੁਕੱਦਮਾ ਵਿੱਚ ਨਾਮਜ਼ਦ ਕਰਕੇ ਦੋਸ਼ੀਆਂ ਰਵੀ ਕੁਮਾਰ ਵਾਸੀ ਰੈਲ ਮਾਜਰਾ ਅਤੇ ਸਿਲਪਾ ਜੈਨ ਪਤਨੀ ਰਾਕੇਸ਼ ਜੈਨ ਵਾਸੀ ਜੈਨ ਮਹੱਲਾ ਰੂਪਨਗਰ ਮੁਕੱਦਮਾ ਵਿੱਚ ਹਸਬ ਜਾਬਤਾ ਅਨੁਸਾਰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੱਸਿਆ ਕਿ ਦੋਸ਼ੀ ਟੋਨੀ ਵਾਸੀ ਰੈਲ ਮਾਜਰਾ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ, ਜਿਸ ਦੀ ਗ੍ਰਿਫਤਾਰੀ ਬਾਕੀ ਹੈ। ਐਸਐਸਪੀ ਰੂਪਨਗਰ ਨੇ ਦੱਸਿਆ ਕਿ ਉਕਤ ਦੋਸ਼ੀਆਂ ਪਾਸੋਂ ਖੋਹ ਕੀਤੇ ਗਏ ਸੋਨੇ ਦੇ ਚਾਰ ਕੰਗਣ ਬਰਾਮਦ ਕੀਤੇ ਗਏ ਹਨ ਅਤੇ ਵਾਰਦਾਤ ਲਈ ਵਰਤੇ ਗਏ ਦੋ ਮੋਟਰਸਾਈਕਲ ਨੂੰ ਵੀ ਬਰਾਮਦ ਕੀਤਾ ਗਿਆ ਹੈ। ਦੋਸ਼ੀਆਂ ਨੂੰ ਅੱਜ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ, ਜਿਨ੍ਹਾਂ ਪਾਸੋਂ ਹੋਰ ਵੀ ਖੋਹ ਅਤੇ ਚੋਰੀ ਦੀਆਂ ਵਾਰਦਾਤਾਂ ਦੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਸੀਨੀਅਰ ਕਪਤਾਨ ਪੁਲਿਸ ਰੂਪਨਗਰ ਵੱਲੋਂ ਕਿਹਾ ਗਿਆ ਕਿ ਜ਼ਿਲ੍ਹਾ ਰੂਪਨਗਰ ਵਿੱਚ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਜਾਰੀ ਰਹੇਗੀ। ਜੋ ਵੀ ਵਿਅਕਤੀ ਕਾਨੂੰਨ ਦੀ ਉਲੰਘਣਾ ਕਰੇਗਾ, ਉਸ ਖਿਲਾਫ ਸਖਤੀ ਨਾਲ ਕਾਰਵਾਈ ਕੀਤੀ ਜਾਵੇਗੀ ਅਤੇ ਰੂਪਨਗਰ ਪੁਲਿਸ ਲੋਕਾਂ ਦੇ ਜਾਨ ਮਾਲ ਦੀ ਹਿਫਾਜ਼ਤ ਪ੍ਰਤੀ ਵਚਨਬੱਧ ਹੈ।
ਇਹ ਇਸ ਵਾਰਦਾਤ ਦੇ ਵਿੱਚ ਕਿਹਨਾਂ ਲੋਕਾਂ ਨੂੰ ਫੜਿਆ ਔਰ ਕੀ ਸਾਰੀ ਵਾਰਦਾਤ ਦੇ ਵਿੱਚੋਂ ਵਜ੍ਹਾ ਜਿਹੜੀ ਆ ਉਹ ਵਾਰਦਾਤ ਦੀ ਜਿਹੜੀ ਨਿਕਲ ਕੇ ਸਾਹਮਣੇ ਆਈ, ਕੌਣ ਲੋਕ ਇਨਵੋਲਵ?
ਕੱਲ ਸਵੇਰੇ ਕਰੀਬ 11:15 ਵਜੇ ਇੱਕ ਵਾਰਦਾਤ ਜਿਹੜੀ ਹੈਗੀ ਹੈ ਸਾਡੇ ਇਲਾਕੇ ਵਿੱਚ, ਰਿਹਾਇਸ਼ੀ ਇਲਾਕੇ ਵਿੱਚ, ਰੋਪੜ ਵਿੱਚ ਹੋਈ ਸੀਗੀ, ਜਿਹਦੇ ਵਿੱਚ ਤਿੰਨ ਅਣਪਛਾਤੇ ਬੰਦੇ ਜਿਹੜੇ ਹੈਗੇ ਨੇ ਇੱਕ ਘਰ ਦੇ ਅੰਦਰ ਵੜ ਕੇ ਤਲਵਾਰ ਦੀ ਨੋਕ ਤੇ ਡਰਾ ਕੇ ਧਮਕਾ ਕੇ ਇੱਕ ਲੇਡੀ ਕੋਲੋਂ ਗੋਲਡ ਆਰਨਾਮੈਂਟਸ ਜਿਹੜੇ ਹੈਗੇ ਨੇ ਉਹ ਖੋਹ ਕਰਕੇ ਲੈ ਗਏ ਸੀਗੇ। ਔਰ ਵਾਰਦਾਤ ਕਾਫੀ ਸੰਜੀਦਾ ਸੀਗੀ, because ਇੱਕ ਤੇ ਰਿਹਾਇਸ਼ੀ ਇਲਾਕੇ ਵਿੱਚ ਹੋਈ ਸੀ, ਦਿਨ ਦਿਹਾੜੇ ਹੋਈ ਸੀਗੀ। ਇਸ ਕਰਕੇ ਜਿਹੜਾ ਹੈਗਾ ਨਾਲ ਦੇ ਨਾਲ ਸਾਡੀ ਜਿਹੜੀ ਥਾਣੇ ਦੀ ਟੀਮ ਤੇ ਸੀਆਈਏ ਦੀ ਟੀਮ ਡੀਐਸਪੀ ਰੋਪੜ ਦੀ ਅਗਵਾਈ ਵਿੱਚ ਜਿਹੜਾ ਹੈਗਾ ਇਹਨਾਂ ਨੇ ਨਾਲ ਦੇ ਨਾਲ ਕਾਰਵਾਈ ਕਰਨੀ ਸ਼ੁਰੂ ਕੀਤੀ, ਸੀਸੀਟੀਵੀ ਕੈਮਰੇ ਚੈੱਕ ਕਰਨੇ ਸ਼ੁਰੂ ਕੀਤੇ, ਹੋਰ ਵੀ ਜਿਹੜੇ ਪੁਰਾਣੇ ਕ੍ਰਿਮੀਨਲ ਸੀਗੇ ਜਿਨ੍ਹਾਂ ਨੇ ਪਹਿਲਾਂ ਵਾਰਦਾਤਾਂ ਨੂੰ ਅੰਜਾਮ ਦਿੱਤਾ, ਉਹਨਾਂ ਦੇ ਵੀ ਜਿਹੜੇ ਹੈਗੇ ਨੇ ਰਿਕਾਰਡਸ ਖੰਗਾਲੇ ਗਏ। ਜਦੋਂ ਆਪਾਂ ਇਹਨੂੰ ਵਰਕ ਕਰ ਰਹੇ ਸੀਗੇ ਸਾਇੰਟੀਫਿਕਲੀ, ਉਹਦੇ ਵਿੱਚ ਅਸੀਂ ਇਹਨੂੰ ਟਰੇਸ ਕੀਤਾ ਇਸ ਵਾਰਦਾਤ ਨੂੰ ਔਰ ਜਿਹੜੇ ਤਿੰਨ ਬੰਦੇ ਜਿਨ੍ਹਾਂ ਨੇ ਕ੍ਰਾਈਮ ਨੂੰ ਅੰਜਾਮ ਦਿੱਤਾ ਸੀਗਾ, ਨਵਜੋਤ ਸਿੰਘ, ਸੁਖਵਿੰਦਰ ਸਿੰਘ ਤੇ ਆਕਾਸ਼ਦੀਪ ਸਿੰਘ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਹੈਗਾ ਇੱਕ ਤੇ ਜਿਹੜੇ ਰਿਕਵਰੀ ਕੀਤੀ ਗਈ, ਜਿਹੜਾ ਮੋਟਰਸਾਈਕਲ ਇਹਨਾਂ ਨੇ ਜਿਹੜਾ ਇਸਤੇਮਾਲ ਕੀਤਾ ਸੀਗਾ ਕ੍ਰਾਈਮ ਵਿੱਚ, ਉਹਨੂੰ ਵੀ ਜਿਹੜਾ ਰਿਕਵਰ ਕੀਤਾ ਗਿਆ। ਔਰ ਪ੍ਰੀਲਿਮਿਨਰੀ ਜਿਹੜੀ ਪੁੱਛਗਿੱਛ ਆਪਾਂ ਕੀਤੀ ਸੀਗੀ, ਉਹਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਜਿਹੜੀ ਲੇਡੀ ਜਿਹਦੇ ਕੋਲੋਂ ਵਾਰਦਾਤ ਹੋਈ ਸੀਗੀ, ਉਹਦੀ ਹੀ ਜਠਾਣੀ ਜਿਹੜੀ ਹੈਗੀ ਹੈ, ਜਿਹਦਾ ਨਾਂ ਹੈਗਾ ਸ਼ਿਲਪਾ ਜੈਨ, ਉਹਨੇ ਆਪਣੇ ਇੱਕ ਬॉयਫ੍ਰੈਂਡ ਜਿਹੜਾ ਹੈਗਾ ਟੋਨੀ, ਉਹਦੇ ਨਾਲ ਗੱਲਬਾਤ ਕੀਤੀ ਸੀਗੀ ਕਿ ਇਹਦੇ ਕੋਲ ਗੋਲਡ ਆਰਨਾਮੈਂਟਸ ਹੁੰਦੇ ਨੇ, ਜੇਕਰ ਉਹ ਉਹਦੀ ਖੋਹ ਕਰਦੇ ਹੈਗੇ ਨੇ ਤੇ ਲੱਖ ਰੁਪਏ ਜਿਹੜੇ ਹੈਗੇ ਨੇ ਉਹ ਉਹਨਾਂ ਨੂੰ ਦੇਣਗੇ ਔਰ ਬਾਕੀ ਦਾ ਜਿਹੜਾ ਸਮਾਨ ਹੈ ਉਹ ਆਪ ਰੱਖ ਲਏਗੀ। ਤੇ ਉਹਦੇ ਬੇਸ ਤੇ ਟੋਨੀ ਨੇ ਅੱਗੇ ਰਵੀ ਜਿਹੜਾ ਉਹਦਾ ਵਾਕਫ ਹੈਗਾ ਉਹਦੇ ਨਾਲ ਮਿਲਵਾਇਆ, ਜਿਹਨੇ ਅੱਗੇ ਤਿੰਨ ਬੰਦੇ ਹਾਇਰ ਕਰਕੇ ਇਸ ਕ੍ਰਾਈਮ ਨੂੰ ਅੰਜਾਮ ਦਿੱਤਾ। ਔਰ ਦਿਨ ਦਿਹਾੜੇ ਲੁੱਟ ਦੀ ਵਾਰਦਾਤ ਜਿਹੜੀ ਸੀਗੀ ਉਹ ਸਾਡੀ ਪੁਲਿਸ ਦੀ ਟੀਮ ਨੇ ਬਹੁਤ ਹੀ ਸਵਿਫਟਲੀ ਵਰਕ ਕਰਦਿਆਂ ਹੋਇਆਂ ਤੇ ਤੇਜ਼ਗੀ ਦੇ ਨਾਲ ਕੰਮ ਕਰਦਿਆਂ ਹੋਇਆਂ ਟਰੇਸ ਵੀ ਕੀਤੀ ਹੈਗੀ ਹੈ, ਨਾਲ ਦੇ ਨਾਲ ਬੰਦੇ ਵੀ ਗ੍ਰਿਫਤਾਰ ਕੀਤੇ ਗਏ ਨੇ ਤੇ ਜਿਹੜੀ ਰਿਕਵਰੀ ਵੀ ਹੈਗੀ ਹੈ ਉਹ ਵੀ ਜਿਹੜੀ ਹੈ ਆਪਾਂ ਪੂਰੀ ਕਰ ਲਈ ਹੈਗੀ।
ਜਿਹਨੇ ਵਾਰਦਾਤ ਕਰਾਈ ਹੈ ਉਹਦਾ ਕੀ ਸੰਬੰਧ ਹੈਗਾ ਜਿਹਦੇ ਚੋਰੀ ਹੋਈ ਹੈ ਔਰ ਕਿਉਂ ਉਹਨੇ ਇਹ ਕੀਤਾ, ਕੋਈ ਨਿਕਲ ਕੇ ਸਾਹਮਣੇ ਆ ਗਿਆ?
ਬੇਸਿਕਲੀ ਜਠਾਣੀ ਲੱਗਦੀ ਹੈਗੀ ਹੈ, ਜਿਹੜੀ ਸ਼ਿਲਪਾ ਜੈਨ ਹੈਗੀ ਹੈ, ਵਿਕਟਿਮ ਦੀ ਜਠਾਣੀ ਲੱਗਦੀ ਹੈਗੀ ਹੈ। ਔਰ ਬੇਸਿਕਲੀ ਜਿਹੜੇ ਗੋਲਡ ਆਰਨਾਮੈਂਟ ਸੀਗੇ ਉਹਨੂੰ ਪਤਾ ਸੀਗੇ ਕਿ ਇਹ ਪਾ ਕੇ ਰੱਖਦੀ ਹੈਗੀ ਹੈ ਔਰ ਇਹ ਰੀਅਲ ਹੈਗੇ ਨੇ, ਉਹਦੇ ਵਾਸਤੇ ਹੀ ਉਹਨੇ ਜਿਹੜਾ ਹੈਗਾ ਕਿ ਉਹ ਤੋਂ ਪੈਸੇ ਕਮਾ ਲਏਗੀ, ਗੋਲਡ ਆਰਨਾਮੈਂਟਸ ਉਹਨੂੰ ਮਿਲ ਜਾਣਗੇ। ਔਰ ਅੱਗੇ ਇਸੇ ਕਰਕੇ ਉਹਨੇ 1 ਲੱਖ ਰੁਪਏ ਤੇ ਜਿਹੜਾ ਹੈਗਾ ਉਹਨੂੰ ਠੇਕੇ ਤੇ ਮੈਂ ਕਹਿ ਦੂੰਗਾ ਕ੍ਰਾਈਮ ਦਿੱਤਾ ਸੀਗਾ, ਅੱਗੇ ਸੁਪਾਰੀ ਦਿੱਤੀ ਸੀਗੀ ਔਰ ਕ੍ਰਾਈਮ ਹੋਣ ਤੋਂ ਬਾਅਦ ਉਹਨੂੰ ਜਿਹੜਾ ਹੈਗਾ ਉਹ ਸਾਰੇ ਆਰਨਾਮੈਂਟਸ ਮਿਲ ਜਾਣੇ ਸੀਗੇ।
ਤੇ ਹੁਣ ਆਰਨਾਮੈਂਟਸ ਵਗੈਰਾ ਸਰ ਰਿਕਵਰੀ?
ਸਾਰੇ ਰਿਕਵਰੀ ਹੋ ਗਈ ਹੈਗੀ, ਉਹ ਤੁਹਾਨੂੰ ਹੁਣੇ ਆਪਾਂ ਸਾਂਝੀ ਵੀ ਕਰ ਦਿੰਦੇ ਹੈਗੇ। ਚਾਰ ਜਿਹੜੀ ਚੂੜੀਆਂ ਗਈਆਂ ਸੀਗੀਆਂ, ਉਹ ਚਾਰੇ ਦੀ ਚਾਰੀ ਰਿਕਵਰ ਹੋ ਗਈਆਂ ਨੇ। ਇਸ ਤੋਂ ਇਲਾਵਾ ਜਿਹੜੇ ਦੋ ਮੋਟਰਸਾਈਕਲ ਕ੍ਰਾਈਮ ਵਿੱਚ ਇਸਤੇਮਾਲ ਹੋਏ ਸੀਗੇ, ਉਹ ਦੋਨੋਂ ਮੋਟਰਸਾਈਕਲ ਵੀ ਰਿਕਵਰ ਹੋ ਗਏ ਨੇ। ਹੁਣ ਇਹਨਾਂ ਨੂੰ ਆਪਾਂ ਜੱਜ ਸਾਹਿਬ ਦੇ ਕੋਲ ਪੇਸ਼ ਕਰਾ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲਵਾਂਗੇ ਔਰ ਫਿਰ ਅੱਗੇ ਇਹਨਾਂ ਦੀ ਹੋਰ ਡੂੰਘਾਈ ਦੇ ਨਾਲ ਪੁੱਛਗਿੱਛ ਕਰਾਂਗੇ ਕਿ ਜਿਹੜੇ ਬੰਦੇ ਹੈਗੇ ਨੇ ਹੋਰ ਕਿਸੇ ਕ੍ਰਾਈਮ ਵਿੱਚ ਇਨਵੋਲਵ ਤੇ ਨਹੀਂ ਹੈਗੇ ਨੇ, ਹੋਰ ਕੋਈ ਵਾਰਦਾਤ ਇਹਨਾਂ ਨੇ ਪਹਿਲਾਂ ਤੇ ਨਹੀਂ ਕੀਤੀ ਹੋਈ।
ਅਰੈਸਟ ਕਿਹਨੂੰ ਕਿਹਨੂੰ ਕੀਤਾ?
ਇਹਦੇ ਵਿੱਚੋਂ 6 ਬੰਦੇ ਜਿਹੜੇ ਕ੍ਰਾਈਮ ਵਿੱਚ ਇਨਵੋਲਵਡ ਹੈਗੇ ਨੇ, ਨਵਜੋਤ ਸਿੰਘ, ਸੁਖਵਿੰਦਰ ਸਿੰਘ, ਆਕਾਸ਼ਦੀਪ ਸਿੰਘ ਮੌਕੇ ਤੇ ਜਿਹੜਾ ਜਿਨ੍ਹਾਂ ਨੇ ਕ੍ਰਾਈਮ ਕੀਤਾ ਸੀਗਾ, ਰਵੀ ਤੇ ਟੋਨੀ ਜਿਹੜਾ ਹੈਗਾ ਜਿਨ੍ਹਾਂ ਨੇ ਇਹਨਾਂ ਨੂੰ ਹਾਇਰ ਕੀਤਾ ਸੀਗਾ, ਔਰ ਜਿਹੜੀ ਸਾਜ਼ਿਸ਼ ਕਰਤਾ ਹੈਗੀ ਲੇਡੀ ਜਿਹੜੀ ਸ਼ਿਲਪਾ ਜੈਨ, ਉਹ ਜਿਹੜੀ ਹੈਗੀ ਹੈ। ਇਹ 6 ਬੰਦੇ ਇਨਵੋਲਵ ਸੀਗੇ, ਜਿਹਦੇ ਵਿੱਚੋਂ ਟੋਨੀ ਨੂੰ ਛੱਡ ਕੇ ਬਾਕੀ ਸਾਰੇ ਬੰਦੇ ਗ੍ਰਿਫਤਾਰ ਕਰ ਲਏ ਗਏ ਨੇ। ਟੋਨੀ ਵਾਸਤੇ ਟੀਮ ਸਾਡੀਆਂ ਰੇਡ ਕਰ ਰਹੀਆਂ ਨੇ, ਉਹਨੂੰ ਵੀ ਛੇਤੀ ਤੋਂ ਛੇਤੀ ਗ੍ਰਿਫਤਾਰ ਕੀਤਾ ਜਾਊਗਾ।